ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ, ਸਰਪੰਚ ਪਿੰਡ ਸ਼ੇਰਪੁਰ ਸੱਦਾ ਤੋਂ। ਅਸੀਂ ਇੱਥੇ ਅੱਜ ਦਵਾਈ ਲੈਣ ਆਏ ਸੀਗੇ ਤੇ ਅਸੀਂ ਸਾਡਾ ਮੋਬਾਈਲ ਇੱਥੇ ਡਿੱਗ ਗਿਆ ਸੀ ਤੇ ਇਹ ਮੇਰਾ ਵੀਰ ਛੋਟਾ ਪਰਚੀਆਂ ਕੱਟਦਾ ਸੀ ਤੇ ਇਹਨਾਂ ਨੂੰ ਲੱਭਾ। ਇਹਨਾਂ ਨੇ ਜਾ ਕੇ ਅੰਦਰ ਵੀ ਪੁੱਛਿਆ ਕਿ ਮੋਬਾਈਲ ਕਿਸੇ ਦਾ ਮੇਰੇ ਕੋਲ ਵਾ ਤੇ ਜੇ ਕਿਸੇ ਦਾ ਹੋਵੇ ਤਾਂ ਸਾਨੂੰ ਦੱਸ ਕੇ ਲੈ ਸਕਦਾ। ਇਹਨਾਂ ਨੇ ਸਾਨੂੰ ਬੜੀ ਇਮਾਨਦਾਰੀ ਨਾਲ ਹੀ ਸਾਡਾ ਸਾਨੂੰ ਮੋਬਾਈਲ ਦਿੱਤਾ। ਇਹੋ ਜਿਹੇ ਜਿਹੜੇ ਇਨਸਾਨ ਜਾਂ ਛੋਟੇ ਵੀਰ ਆ, ਇਹ ਹੋਣੇ ਚਾਹੀਦੇ ਆ। ਵਧੀਆ ਇਨਸਾਨ ਆ ਇਹ। ਅਸੀਂ ਇਹਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕਿੰਨੀ ਕੀਮਤ ਦਾ ਮੋਬਾਈਲ ਸੀ?
ਦਸ ਕੁ ਹਜ਼ਾਰ ਦਾ ਤਾਂ ਹੁੰਦਾ ਹੀ ਹੈ ਜੀ, ਥੋੜੇ ਤੋਂ ਥੋੜਾ ਵੀ।
ਆਮ ਆਮ ਜਨਤਾ ਨੂੰ ਕੀ ਅਪੀਲ ਕਰਦੇ ਹੋ, ਜਿੱਦਾਂ ਇਸ ਵੀਰ ਨੇ ਤੁਹਾਡੀ ਮਦਦ ਕੀਤੀ ਜਾਂ
ਮੈਂ ਇਹ ਕਹੂੰਗਾ, ਜੋ ਜਨਤਾ ਜੇ ਜਿਹੋ ਜਿਹਾ ਇਹ ਇਨਸਾਨ ਆ, ਇਹੋ ਜਿਹੇ ਹੋਣੇ ਚਾਹੀਦੇ। ਜੇ ਕਿਸੇ ਦੀ ਚੀਜ਼ ਲੱਭਦੀ ਆ, ਪੰਜਾਬੀ ਤੌਰ ਤੇ ਦੇਣੇ ਚਾਹੀਦੇ ਆ।
ਇਹ ਕੀ ਤੁਹਾਡਾ ਨਾਮ ਹੈ, ਕਿੱਥੋਂ ਦੇ?
ਮੈਂ ਚੇਤਨ ਸ਼ਰਮਾ, ਸੁਲਤਾਨਪੁਰ ਦੀ ਰਹਿਣ ਵਾਲਾ ਹਾਂ। ਸਿਵਲ ਹਸਪੀਟਲ ਮੈਂ ਪਾਰਕਿੰਗ ਦਾ ਕੰਮ ਕਰਦਾ ਹਾਂ ਜੀ। ਅੱਜ ਮੈਨੂੰ ਇੱਕ ਫੋਨ ਡਿੱਗਿਆ ਹੋਇਆ ਲੱਭਾ ਜੀ। ਫੋਨ ਜਦੋਂ ਲੱਭਾ ਤੇ ਮੈਂ ਸਾਰੇ ਹੀ ਸਿਵਲ ਹਸਪਤਾਲ ਅੰਦਰ ਸਭ ਨੂੰ ਪਤਾ ਕੀਤਾ ਕਿ ਕਿਸੇ ਦਾ ਫੋਨ ਡਿੱਗਿਆ ਹੋਇਆ ਤਾਂ ਮੇਰੇ ਨਾਲ ਕੰਟੈਕਟ ਕਰਨ, ਪਰ ਕਿਸੇ ਨੇ ਵੀ ਮੈਨੂੰ ਇੱਕ ਘੰਟੇ ਬਾਅਦ ਕੰਟੈਕਟ ਨਹੀਂ ਕੀਤਾ। ਇੱਕ ਲੇਡੀਜ਼ ਬਾਹਰ ਹਬੜਾ ਦਬੜੀ 'ਚ ਘੁੰਮ ਰਹੀ ਸੀ। ਮੈਂ ਉਹਨੂੰ ਪੁੱਛਿਆ ਕਿ ਤੁਹਾਡਾ ਕੀ ਹੈ? ਕਹਿੰਦੇ ਸਾਡਾ ਫੋਨ ਗੁੰਮ ਹੋ ਗਿਆ ਵਾ, ਫੋਨ ਡਿੱਗ ਚੁੱਕਾ ਬਾਹਰ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਟੈਨਸ਼ਨ ਨਾ ਲਵੋ, ਫੋਨ ਮੈਨੂੰ ਲੱਭ ਚੁੱਕਿਆ, ਮੈਂ ਤੁਹਾਨੂੰ ਫੋਨ ਦੇ ਦੇਵਾਂਗਾ। ਉਸ ਤੋਂ ਬਾਅਦ ਮੈਂ ਉਹਨਾਂ ਦੇ ਘਰ ਦੇ ਮੈਂਬਰ ਬੁਲਾ ਕੇ ਸਾਰਿਆਂ ਨੂੰ ਫੋਨ ਉਹਨਾਂ ਦੇ ਹਵਾਲੇ ਕਰ ਦਿੱਤਾ ਹੈ।
ਕਿੰਨੀ ਕੀਮਤ ਦਾ ਮੋਬਾਈਲ ਸੀ?
ਕੀਮਤ ਸਰ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਕਰੀਬ ਸੀਗਾ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ, ਜੇਕਰ ਕਿਸੇ ਦੀ ਚੀਜ਼ ਲੱਭਦੀ ਹੈ ਤਾਂ ਉਸ ਨੂੰ ਕੰਟੈਕਟ ਕਰਕੇ ਉਸ ਨੂੰ ਵਾਪਸ ਕਰ ਦਿੱਤੀ ਜਾਵੇ।